ਬਰਨਾਲਾ ਜ਼ਿਲ੍ਹੇ ਦੀ ਤਪਾ ਮੰਡੀ ਦੀ ਬਸਤੀ ਅਨੰਦਪੁਰ, ਜਿੱਥੇ ਇੱਕ ਔਰਤ ਵੱਲੋਂ ਸਹੁਰਾ ਪਰਿਵਾਰ ਤੋਂ ਦੁਖੀ ਹੋ ਕੇ ਪੱਖੇ ਨਾਲ ਲਟਕ ਕੇ ਆਤਮ ਹੱਤਿਆ ਕਰ ਲਈ ਗਈ। ਇਸ ਸੰਬੰਧੀ ਮ੍ਰਿਤਕ ਦੇ ਪਤੀ, ਭਰਾ ਅਤੇ ਮਾਂ ਵੱਲੋਂ ਸਹੁਰਾ ਪਰਿਵਾਰ ਵਿਰੁੱਧ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਇਸ ਸੰਬੰਧੀ ਪੁਲਿਸ ਨੇ ਬੋਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਮ੍ਰਿਤਕ ਦੀ ਸੱਸ, ਜੇਠ, ਜਠਾਣੀ ਤੇ ਜੇਠ ਦੀ ਲੜਕੀ ਦੇ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਹੈ। ਕੀ ਇਹ ਸਾਰਾ ਮਾਮਲਾ ਤੁਹਾਨੂੰ ਸੁਣਾਉਂਦੇ ਹਾਂ। ਮ੍ਰਿਤਕ ਦੇ ਭਰਾ ਕੀ ਕਹਿ ਰਹੇ ਨੇ, ਪਤੀ ਕੀ ਕਹਿ ਰਿਹਾ ਹੈ ਤੇ ਪੁਲਿਸ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਮਾਮਲਾ ਕੁਛ ਨਹੀਂ, ਘਰਦਿਆਂ ਨੇ ਥੋੜ੍ਹਾ ਸੁਸਾਈਡ ਕਰ ਲਿਆ ਆਪਸੀ। ਬੀਪੀ ਬੂਪੀ ਵੱਧਦਾ ਸੀ ਉਹਦਾ ਮਾੜਾ ਮੋਟਾ, ਇਹ ਬੋਲ ਬੋਲ ਪੈਂਦੀ ਸੀ ਕਿਸੇ ਨਾਲ, ਉਹਦਾ ਬੀਪੀ ਵਧ ਜਾਂਦਾ ਸੀ, ਪਤਾ ਨਹੀਂ ਲੱਗਦਾ ਸੀ ਉਹਨੂੰ ਕੀ ਕਰਦੀ ਆ। ਬਸ ਪਤਾ ਹੀ ਨਹੀਂ ਲੱਗਿਆ, ਫੋਨ 'ਤੇ ਲੜੀ ਹੋਊ ਕਿਸੇ ਨਾਲ, ਬਸ ਬੀਪੀ ਵੱਧ ਗਿਆ, ਉਹ ਤੋਂ ਬਾਅਦ 'ਚ ਫਾਹਾ ਲੈ ਲਿਆ ਉਹਨੇ।
ਤੁਹਾਡੇ ਤੇ ਦੋਸ਼ ਲਾਇਆ ਪਰਿਵਾਰ ਤੇ ਵੀ ਨਹੀਂ ਸੀ, ਕੀ ਕਹਿਣਾ ਚਾਹੁੰਦੇ ਹੋ?
ਉਹ ਬੇਬੁਨਿਆਦ ਨਹੀਂ, ਇਨਕੁਆਰੀ ਕੀਤੀ ਜਾਵੇ ਜੇ ਕੋਈ ਲੱਗਦਾ। ਜਦੋਂ ਮੈਂ ਆਪਦੇ ਪਰਿਵਾਰ ਨਾਲ ਕਦੇ ਲੜਿਆ ਬੋਲਿਆ ਨਹੀਂ ਸੀ, ਮੇਰੇ 'ਤੇ ਕਰੀ ਜਾਵੇ ਕੋਈ ਚੱਕਰ ਨਹੀਂ। ਫਾਲਤੂ ਤਾਂ ਕਿਸੇ ਦੇ ਪਿਛਲੀਆਂ ਲੜਾਈਆਂ ਛੱਡ ਕੇ ਫਾਲਤੂ ਕਿਸੇ 'ਤੇ ਦੋਸ਼ ਲਾਉਣਾ ਗਲਤ ਗੱਲ ਹੈ। ਅੱਜ ਜਿਹਦੇ ਪਿੱਛੇ ਦੋਸ਼ ਲਾਈ ਜਾਂਦੇ ਆ, ਪਹਿਲੀ ਗੱਲ ਤਾਂ ਉਹੀ ਵਧੀਆ ਬੋਲਚਾਲ ਸੀ ਸਾਡੀ। ਹੁਣ 2-4 ਦਿਨ ਪਹਿਲਾਂ ਵੀ ਕੁੜੀ ਪ੍ਰਾਹੁਣਾ ਆ ਕੇ ਗਏ ਆ। ਫਾਲਤੂ ਕਿਸੇ ਦਾ ਨਾਂ ਲੈਣ ਦਾ ਕੋਈ ਫਾਇਦਾ ਨਹੀਂ।
12 ਸਾਲ ਹੋ ਗਏ ਸੀ ਜੀ ਮੇਰੀ ਧੀ ਵਿਆਹੀ ਨੂੰ, ਉਦੋਂ ਦੀ ਤੰਗ ਕਰਦੇ ਸੀ। ਜੇਠ, ਜਠਾਣੀ, ਨਣਦ, ਸੱਸ, ਸਹੁਰਾ ਸਾਰੇ ਜਾਣੇ ਤੰਗ ਕਰਦੇ ਸੀਗੇ। ਹੁਣ 10 ਦਿਨ ਹੋ ਗਏ ਸੀ ਘਰੇ ਕਲੇਸ਼ ਪਏ ਨੂੰ, ਉਦੋਂ ਦਾ ਘਰੇ ਕਲੇਸ਼ ਸੀਗਾ। ਅੱਜ ਵੀ ਸਾਨੂੰ ਨਹੀਂ ਪਤਾ ਵੀ ਇਹਨਾਂ ਨੇ ਕੀ ਕੀਤਾ ਮੇਰੀ ਧੀ ਨੂੰ ਵੀ ਕੀ ਨਹੀਂ ਕੀਤਾ। 8:30 ਵਜੇ ਮੇਰੇ ਨਾਲ ਗੱਲ ਹੋਈ ਆ, ਵਧੀਆ ਸੀਗੀ। ਉਦੋਂ ਬਾਅਦ ਮੇਰੀ ਵੱਡੀ ਕੁੜੀ ਨਾਲ ਗੱਲ ਹੋਈ ਆ, ਉਦੋਂ ਵੀ ਵਧੀਆ ਸੀਗੀ। ਉਦੋਂ ਬਾਅਦ ਹੀ ਇਹਨਾਂ ਨੇ ਸਾਨੂੰ ਅੱਧੇ ਘੰਟੇ ਬਾਅਦ ਫੋਨ ਕਰਤਾ ਵੀ ਉਹਨੇ ਤਾਂ ਫਾਹਾ ਲੈ ਲਿਆ। ਹੁਣ ਮੈਂ ਸਾਰਿਆਂ ਨੂੰ ਕਹਿੰਦੀ ਆ ਵੀ ਮੇਰੀ ਧੀ ਦਾ ਉੱਤਾ ਚੱਕਿਆ ਜਾਵੇ।
ਇਹ ਆਪਣੀ ਕੁੜੀ ਦੀ ਜਠਾਣੀ ਜੀ, ਜੇਠ, ਨਣਦ, ਸੱਸ, ਸਹੁਰਾ, ਇੱਕ ਜੇਠ ਦੀ ਕੁੜੀ ਹੈ ਜੀ। ਇਹਨੂੰ ਮੈਂਟਲੀ ਟੌਰਚਰ ਕਰਦੇ ਸੀ ਤੇ ਕਈ ਮਹੀਨੇ ਹੋ ਗਏ ਸੀ। ਹੁਣ ਅੱਜ ਉਹਨਾਂ ਨੇ ਕੁੱਟਮਾਰ ਕੀਤੀ ਇਹਦੇ ਨਾਲ। ਰੱਬ ਨੂੰ ਪਤਾ ਮਾਰੀ ਆ ਜਾਂ ਮਰੀ ਆ ਜੀ। ਸਾਨੂੰ ਤਾਂ 10:30 ਵਜੇ ਫੋਨ ਗਿਆ ਵੀ ਤੁਹਾਡੀ ਕੁੜੀ ਦੀ ਡੈਥ ਹੋ ਗਈ।
ਮੰਗ ਕੀ ਕਰਦੇ?
ਹੈ ਜੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਇਨਸਾਫ ਭਾਲਦੇ ਹਾਂ ਵੀ ਜਿਨ੍ਹਾਂ ਨੇ ਸਾਡੀ ਕੁੜੀ ਨੂੰ ਮਾਰਿਆ ਉਹਨਾਂ ਨੂੰ ਸਜ਼ਾ ਮਿਲੇ ਬਸ।
ਕੌਣ ਕੌਣ ਦੋਸ਼ੀ ਹੈ ਇਹਦੇ?
ਮੇਨ ਇਹਦੀ ਜਠਾਣੀ, ਜੇਠ, ਉਹਦੀ ਕੁੜੀ, ਜੇਠ ਦੀ ਕੁੜੀ ਮਤਲਬ ਕਿ ਸੱਸ ਸਹੁਰਾ ਤੇ ਇੱਕ ਨਣਦ।
ਸੁਸਾਈਡ ਕੀਤਾ ਹੈ, ਤਾਂ ਸਾਡੇ IO ASI Karamjit Singh, SHO Sandeep Singh ਇਹ ਮੌਕੇ 'ਤੇ ਗਏ ਆ। ਮੌਕੇ 'ਤੇ ਜਾ ਕੇ ਦੇਖਿਆ ਵੀ ਇੱਕ 35 ਕੁ ਸਾਲ ਦੀ ਲੜਕੀ ਹੈ, ਔਰਤ ਹੈ, ਸ਼ਾਦੀਸ਼ੁਦਾ, ਦੋ ਬੱਚੇ ਨੇ। ਤਾਂ ਉਹਨੇ ਮਤਲਬ ਫਾਹਾ ਲਿਆ ਸੀ ਤਾਂ ਉਹ ਉਹਨਾਂ ਨੇ ਮੰਜੇ 'ਤੇ ਪਾਈ ਹੋਈ ਸੀਗੀ, ਉਹਦੇ ਵਿੱਚ ਗਲ 'ਤੇ ਨਿਸ਼ਾਨ ਸੀਗਾ। ਜਦੋਂ ਉਹਨਾਂ ਪੜਤਾਲ ਕੀਤੀ ਵੀ ਉਹਨੇ ਪੱਖੇ ਦੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਖਤਮ ਕੀਤੀ ਹੈ। ਹਲ
ਇਸ ਤੇ ਇਹਦੇ ਕਿਹਦੇ ਕਿਹਦੇ ਤੇ ਪਰਚਾ ਦਰਜ ਕੀਤਾ ਜੀ?
ਇਹਦੇ 'ਤੇ ਮਤਲਬ ਜੋ ਉਹਨਾਂ ਦੇ ਪਰਿਵਾਰ ਵੱਲੋਂ ਦੋਸ਼ ਲਾਏ ਗਏ ਆ ਵੀ ਸਾਡੀ ਕੁੜੀ ਨੂੰ 12 ਸਾਲ ਹੋ ਗਏ ਸ਼ਾਦੀ ਕੀਤੇ ਨੂੰ, ਦੋ ਬੱਚੇ ਆ, ਇਹਦਾ ਸਹੁਰਾ ਪਰਿਵਾਰ ਜਿਹੜਾ ਉਹ ਬਹੁਤ ਜ਼ਿਆਦਾ ਤੰਗ ਕਰਦਾ ਸੀ। ਖਾਸ ਕਰਕੇ ਉਹਨਾਂ ਨੇ ਉਹਨਾਂ ਦੀ ਮਾਂ ਆਪਣਾ ਜਿਹੜਾ ਉਹਦਾ ਨਾਮ ਚਰਨਜੀਤ ਕੌਰ, ਉਹਦਾ ਨਾਂ ਲਿਆ ਵੀ ਉਹਦੀ ਸੱਸ ਜਿਹੜੀ ਸੀ ਕੁੜੀ ਦੀ ਜਾਣੀ ਉਹ ਬਹੁਤ ਪਰੇਸ਼ਾਨ ਕਰਦੀ ਸੀ। ਅਤੇ ਇੱਕ ਇਹਨਾਂ ਦੀ ਭਤੀਜੀ ਕੋਈ ਸਕੂਲ 'ਚ ਪੜ੍ਹਦੀ ਕੁੜੀ ਪਲੱਸ 1 ਦੇ ਵਿੱਚ, ਉਹ ਮਤਲਬ ਸ਼ਾਇਦ ਮਾਈਨਰ ਨਾ ਹੋਵੇ ਉਹ ਲੜਕੀ ਅੰਕੂ, ਅਤੇ ਇੱਕ ਉਹਦੀ ਭਰਜਾਈ ਜਿਹਦਾ ਨਾਂ ਸਰਬਜੀਤ ਕੌਰ ਹੈ। ਇਹ ਤਿੰਨਾਂ ਜਣਿਆਂ ਦਾ ਮਤਲਬ ਬਹੁਤ ਜ਼ਿਆਦਾ ਸੀ। ਅਤੇ ਫਿਰ ਉਹ ਬਿਆਨ ਦੇ ਵਿੱਚ ਉਹਨਾਂ ਨੇ ਦੂਜੇ ਦਾ ਵੀ ਲਿਖਾਇਆ ਵੀ ਜਿਹੜੀ ਇਹਨਾਂ ਦੀ ਨਨਾਣ ਸੀ ਵੀ ਉਹਦਾ ਵੀ ਇਹਨਾਂ ਨੂੰ ਤੰਗ ਪਰੇਸ਼ਾਨ ਕਰਨ 'ਚ ਬਹੁਤ ਜ਼ਿਆਦਾ ਰੋਲ ਸੀਗਾ। ਅਤੇ ਇਹ ਪੰਜ ਜਣਿਆਂ 'ਤੇ ਅਸੀਂ ਪਰਚਾ ਦਰਜ ਕੀਤਾ। ਇੱਕ ਉਹ ਲੜਕੀ ਦੇ ਨਨਾਣ, ਉਹਦੀ ਸੱਸ, ਉਹਦੀ ਜੇਠ ਜਠਾਣੀ ਅਤੇ ਇੱਕ ਉਹ ਭਤੀਜੀ 'ਤੇ।
ਕਿਹੜੇ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਸਰ?
ਇਹ ਜੀ ਇਹਨਾਂ ਦੇ ਧਾਰਾ ਤੇ ਲਾਈਆਂ ਨੇ ਜੀ 108 61 2 BNS।